ਗੁਰਮੁਖ ਪਿਆਰਿਓ, ਸੁਪਨੇ ਹਰ ਕਿਸੇ ਨੂੰ ਆਪਦੀ ਆਪਦੀ ਜ਼ਿੰਦਗੀ ਵਿੱਚ ਆਉਂਦੇ ਹੀ ਆਉਂਦੇ ਆ। ਕਿਸੇ ਨੂੰ ਮਾੜੇ ਆਉਂਦੇ ਆ, ਕਿਸੇ ਨੂੰ ਚੰਗੇ ਆਉਂਦੇ ਆ। ਕਈਆਂ ਨਾਲ ਇਵੇਂ ਵੀ ਵਾਪਰਦਾ ਕਿ ਇੱਕ ਸੁਪਨਾ ਵਾਰ-ਵਾਰ ਆਉਂਦਾ। ਕਈ ਵਾਰੀ ਕਿਸੇ ਨੂੰ ਸੁਪਨੇ ਦੇ ਵਿੱਚ ਮਰੇ ਹੋਏ ਜਿਹੜੇ ਪੂਰਵਜ ਆ ਉਹ ਦਿਖਾਈ ਦਿੰਦੇ ਆ। ਕਈ ਇਹੋ ਜਿਹੇ ਆ, ਕਈਆਂ ਨੂੰ ਸੱਪ ਹੀ ਸੱਪ ਸੁਪਨੇ ਵਿੱਚ ਨਜ਼ਰ ਆਉਂਦੇ ਆ। ਤਾਂ ਕੁਝ ਵਿਦਵਾਨ ਜਿਹੜੇ ਆ ਜਾਂ ਮਨੋਵਿਗਿਆਨੀ ਆ, ਉਹ ਤਾਂ ਇਹ ਮੰਨਦੇ ਆ ਕਿ ਇਹਨਾਂ ਸੁਪਨੇ ਆਉਣ ਦਾ ਕਾਰਨ ਉਹ ਆ ਜੋ ਅਸੀਂ ਦਿਨੇ ਸਾਰੇ ਮਿਲ ਕੇ ਵਿਚਾਰਾਂ ਕਰਦੇ ਹਾਂ ਜਾਂ ਮਨ ਵਿੱਚ ਚੀਜ਼ਾਂ ਦੱਬੀਆਂ ਹੁੰਦੀਆਂ ਨੇ, ਜਿਨ੍ਹਾਂ ਚੀਜ਼ਾਂ ਦਾ ਦਮਨ ਕੀਤਾ ਹੁੰਦਾ, ਉਹ ਇੱਕਦਮ ਜਦੋਂ ਬਾਹਰ ਆਉਂਦੀਆਂ ਨੇ ਉਹ ਸੁਪਨਿਆਂ ਰਾਹੀਂ ਆਉਂਦੀਆਂ ਨੇ। ਤੇ ਆਪਾਂ ਵੇਖਦੇ ਹਾਂ, ਇੱਕ ਹੁੰਦਾ ਬੰਦ ਅੱਖ ਦਾ ਸੁਪਨਾ, ਇੱਕ ਹੁੰਦਾ ਖੁੱਲ੍ਹੀ ਅੱਖ ਦਾ ਸੁਪਨਾ। ਆਓ ਜਾਣਦੇ ਹਾਂ ਬਾਬਾ ਨੰਦ ਸਿੰਘ ਜੀ ਦੇ ਜੀਵਨ ਵਿੱਚੋਂ ਇੱਕ ਬਹੁਤ ਸੁੰਦਰ ਕਥਾ ਵੀ ਇਹ ਸੁਪਨਿਆਂ ਵਿੱਚ ਜੇ ਨਜ਼ਰ ਆਉਂਦਾ ਵੀ ਇਹਦਾ ਅਸਰ ਹੁੰਦਾ ਕੋਈ। ਜਦੋਂ ਆਪਾਂ ਇਤਿਹਾਸ ਨੂੰ ਵੀ ਪੜ੍ਹਦੇ ਹਾਂ, ਸਾਨੂੰ ਪਤਾ ਲੱਗਦਾ ਵੀ ਸਤਿਗੁਰੂ ਮਹਾਰਾਜ ਕਈ ਐਸੇ ਗੁਰਸਿੱਖ ਹੋਏ ਕਲਗੀਧਰ ਮਹਾਰਾਜ ਜੀ ਦੇ, ਜਿਨ੍ਹਾਂ ਦੇ ਮਹਾਰਾਜ ਨੇ ਸੁਪਨੇ ਵਿੱਚ ਜੂਨਾਂ ਕੱਟੀਆਂ। ਜਦੋਂ ਸੇਵਾ ਕੀਤੀ, ਆਖਿਆ ਸਾਡਾ ਜਨਮ ਮਰਨ ਕੱਟ ਦਿਓ। ਜਿੰਨੀਆਂ ਜੂਨਾਂ ਉਹਨਾਂ ਨੇ ਭੁਗਤਣੀਆਂ ਸੀ, ਚਾਹੇ ਉਹ ਸੱਪ ਦੀ ਜੂਨ ਸੀ, ਚਾਹੇ ਉਹ ਗਿੱਦੜ ਦੀ ਜੂਨ ਸੀ, ਚਾਹੇ ਉਹ ਕਿਸੇ ਜਾਨਵਰ ਪਸ਼ੂ ਦੀ ਜੂਨ ਸੀ, ਪੰਛੀ ਦੀ ਜੂਨ ਸੀ, ਉਹ ਸੁਪਨੇ ਵਿੱਚ ਹੀ ਸਾਰਾ ਕੁਝ ਦਿਖਾ ਦਿੱਤਾ। ਤੇ ਸਿੱਖਾਂ ਨੇ ਆ ਕੇ ਮਹਾਰਾਜ ਨੂੰ ਕਿਹਾ, ਮਹਾਰਾਜ ਅੱਜ ਸਾਨੂੰ ਸੁਪਨੇ ਵਿੱਚ ਇੰਨੀਆਂ ਜੂਨਾਂ, ਕਈ ਜੂਨਾਂ ਨਜ਼ਰ ਆਈਆਂ। ਗੁਰੂ ਸਾਹਿਬ ਨੇ ਆਖਿਆ, ਦੇਖੋ ਪਰਮਾਤਮਾ ਦੇ ਜਿਹੜੇ ਲਿਖੇ ਹੁੰਦੇ ਆ ਕਰਮ, ਉਹ ਜੋ ਹੋਣਾ ਸੀ ਉਹ ਤੁਹਾਨੂੰ ਸੁਪਨੇ 'ਚ ਹੀ ਦਿਖਾ ਦਿਖਾ ਕੇ ਤੁਹਾਡਾ ਜਨਮ ਹੋਇਆ, ਮਰਨ ਹੋ ਰਿਹਾ, ਪਾਤਸ਼ਾਹ ਜੀ ਇੱਦਾਂ ਕੱਟ ਦਿੰਦੇ ਜਨਮ ਮਰਨ। ਬਾਬਾ ਨੰਦ ਸਿੰਘ ਜੀ ਕੋਲ ਕੋਈ ਸੱਜਣ ਆਉਂਦਾ ਹੁੰਦਾ ਸੀ, ਉਹਨੇ ਕਹਿਣਾ, ਮਹਾਂਪੁਰਖੋ ਮੈਨੂੰ ਨੀਂਦ ਦੇ ਵਿੱਚ ਮਰੇ ਹੋਏ ਪ੍ਰਾਣੀ ਦਿਖਾਈ ਦਿੰਦੇ ਆ, ਮੈਨੂੰ ਨੀਂਦ ਦੇ ਵਿੱਚ ਬਹੁਤ ਸਾਰੇ ਸੱਪ ਦਿਖਾਈ ਦਿੰਦੇ ਆ। ਤਾਂ ਉਦੋਂ ਮਹਾਂਪੁਰਖਾਂ ਨੇ ਆਖਣਾ, ਭਾਈ ਜੋ ਵੀ ਤੂੰ ਦਿਨੇ ਕਰਮ ਕਰਦਾ ਹੋਵੇਂਗਾ ਉਸ ਮੁਤਾਬਕ ਤੈਨੂੰ ਸੁਪਨੇ ਦਿਖਾਈ ਦਿੰਦੇ ਆ। ਤਾਂ ਉਦੋਂ ਆਪਾਂ ਕਈ ਵਾਰੀ ਸੋਚਦੇ ਹਾਂ ਵੀ ਕਿਸੇ ਬੰਦੇ ਦੀ ਮੌਤ ਹੁੰਦੀ ਸਾਨੂੰ ਨਜ਼ਰ ਆਈ ਆ, ਕਈ ਕਹਿ ਦਿੰਦੇ ਆ ਕਿ ਉਮਰ ਵੱਧ ਗਈ। ਦੇਖੋ ਇਹ ਗੱਲ ਤਾਂ ਭਾਈ ਵਾਹਿਗੁਰੂ ਦੇ ਹੱਥ ਵਿੱਚ ਹੈ। ਜਦੋਂ ਆਪਾਂ ਬਾਣੀ ਦੁਆਰਾ ਸਮਝਾਂਗੇ ਇਹਨੂੰ ਵੀ ਇਹ ਸੁਪਨੇ ਜਿਹੜੇ ਆਉਂਦੇ ਆ ਇਹ ਅਸਲ ਵਿੱਚ ਮਨੋਵਿਗਿਆਨਕ ਕਾਰਨ ਹੈ ਇਹਦਾ। ਕਈ ਵਾਰੀ ਡਰਾਉਣੇ ਸੁਪਨੇ ਆਉਂਦੇ ਆ ਸਾਨੂੰ, ਅਸੀਂ ਧਰਵਕ ਜਾਂਦੇ ਹਾਂ। ਕਈ ਵਾਰੀ ਚੰਗੇ ਸੁਪਨੇ ਆਉਂਦੇ ਆ, ਦੇਵਤਿਆਂ ਦੇ ਦਰਸ਼ਨ ਹੁੰਦੇ ਆ ਕਈਆਂ ਨੂੰ, ਕਈ ਕਹਿ ਦਿੰਦੇ ਆ ਸਾਨੂੰ, ਕਈ ਕਹਿ ਦਿੰਦੇ ਆ ਸੁਪਨੇ ਵਿੱਚ ਹੀ ਜੋ ਦੇਖਿਆ ਸੀ ਉਹ ਸੱਚ ਹੋ ਗਿਆ। ਕਈਆਂ ਦਾ ਇਹ ਮੰਨਣਾ ਜਿਹੜੇ ਨਾਮ ਦੀ ਕਮਾਈ ਵਾਲੇ ਆ ਉਹਨਾਂ ਨੂੰ ਸੁਪਨੇ ਵਿੱਚ ਹੀ ਸਾਰਾ ਕੁਝ ਪਹਿਲਾਂ ਹੀ ਦਿਖ ਜਾਂਦਾ ਵੀ ਆਹ ਮੇਰੇ ਨਾਲ ਹੋਣਾ ਹੈ, ਸੁਪਨੇ ਵਿੱਚ ਹੀ। ਇਤਿਹਾਸ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਵਾਕਈ ਇਹ ਗੱਲ ਸੱਚ ਪ੍ਰਤੀਤ ਹੁੰਦੀ ਆ। ਕੁਝ ਐਸੇ ਸਿੱਖ ਹੋਏ ਜਿਨ੍ਹਾਂ ਦੇ ਨਾਲ ਜੋ ਹੋਣਾ ਸੀ ਆਉਣ ਵਾਲੀ ਜ਼ਿੰਦਗੀ ਵਿੱਚ ਸੁਪਨੇ 'ਚ ਉਹਨਾਂ ਨੂੰ ਨਜ਼ਰ ਆਇਆ। ਉਹਨਾਂ ਦੀ ਨਾਮ ਦੀ ਕਮਾਈ ਜਾਂ ਪਰਮਾਤਮਾ ਦੀ ਬਖਸ਼ਿਸ਼ ਕਹਿ ਸਕਦੇ ਹਾਂ। ਪਰ ਜੇ ਅਸੀਂ ਵਹਿਮਾਂ ਭਰਮਾਂ ਵਿੱਚ ਪੈ ਜਾਈਏ ਫਿਰ ਨਿਕਲ ਨਹੀਂ ਸਕਦੇ ਸੁਪਨਿਆਂ ਨੂੰ ਲੈ ਕੇ।
ਕਿਸੇ ਦਾ ਜਦੋਂ ਮਰ ਜਾਣਾ, ਆਪਾਂ ਕਹਿ ਦਿੰਦੇ ਹਾਂ ਵੀ ਉਹ ਬੰਦਾ ਸੁਪਨੇ 'ਚ ਮੇਰੇ ਮਰ ਗਿਆ, ਉਹਦੀ ਉਮਰ ਵੱਧ ਗਈ। ਵਾਹਿਗੁਰੂ ਨੇ ਜਿੰਨੇ ਸਵਾਸ ਦਿੱਤੇ ਆ ਓਨੇ ਹੀ ਆਉਣੇ ਆ, ਜਿੰਨੇ ਮਾਲਕ ਨੇ ਲਿਖੇ ਆ ਓਨੇ ਹੀ ਆਉਣੇ ਆ। ਬਣਾਉਣ ਵਾਲਾ ਉਹੀ ਆ, ਸਾਜਣ ਵਾਲਾ ਉਹੀ ਆ, ਪਾਲਣ ਵਾਲਾ ਉਹੀ ਆ, ਢਾਉਣ ਵਾਲਾ ਉਹੀ ਆ। ਤਾਂ ਇਹਨਾਂ ਗੱਲਾਂ ਦੇ ਵਿੱਚ ਜਦੋਂ ਅਸੀਂ ਪੈ ਜਾਂਦੇ ਹਾਂ ਬਹੁਤਾ, ਫਿਰ ਅਸੀਂ ਸੱਚ ਤੱਕ ਨਹੀਂ ਪਹੁੰਚ ਸਕਦੇ। ਜਦੋਂ ਮਹਾਰਾਜ ਦੀ ਬਾਣੀ ਕਹਿੰਦੀ ਆ ਵੀ ਨਾ ਤਾਂ ਇੱਕ ਸਾਹ ਵੱਧ ਆਵੇਗਾ ਨਾ ਘੱਟ ਆਵੇਗਾ, ਜਿੰਨੇ ਲਿਖੇ ਆ ਓਨੇ ਹੀ ਆਉਣਗੇ। ਭਾਈ ਸਾਹਿਬ ਭਾਈ ਮਰਦਾਨਾ ਜੀ, ਉਹਨਾਂ ਦਾ ਜਦੋਂ ਅੰਤਮ ਸਮਾਂ ਆਉਣਾ ਸੀ, ਕੁਰਮ ਦਰਿਆ ਦੇ ਕੰਢੇ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਆਪ ਜੀ ਦੇ ਸਰੀਰ ਨੂੰ ਬੁਖਾਰ ਹੈ। ਆਖਿਆ ਇੰਨੇ ਸਵਾਸ ਆਉਣੇ ਆ, ਗਿਣ ਲੈਣਾ, ਤੇ ਓਨੇ ਹੀ ਆਏ ਆ। ਗੁਰਮੁਖ ਪਿਆਰਿਓ, ਤਾਂ ਇਹ ਸਾਡੇ ਨਾਲ ਵੀ ਇਹ ਹੋਣੀ ਆ। ਮੌਤ ਸਭ ਨੂੰ ਆਉਂਦੀ ਆ, ਪਰ ਜਿਉਣਾ ਸਭ ਨੂੰ ਨਹੀਂ ਆਉਂਦਾ। ਤੇ ਅਸੀਂ ਜਾਗਣ ਤੱਕ ਹੀ ਸੌਂ ਸਕਦੇ ਹਾਂ, ਸਫਲ ਹੋਣ ਤੱਕ ਹੀ ਲਾਪਰਵਾਹ ਹੋ ਸਕਦੇ ਹਾਂ। ਇੱਕ ਆ ਖੁੱਲ੍ਹੀ ਅੱਖ ਦਾ ਸੁਪਨਾ, ਇੱਕ ਆ ਬੰਦ ਅੱਖ ਦਾ ਸੁਪਨਾ। ਹੁਣ ਜਦੋਂ ਆਪਾਂ ਨੂੰ ਬਜ਼ੁਰਗ ਨਜ਼ਰ ਆਉਂਦੇ ਆ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਸਾਨੂੰ ਸਾਡੇ ਬਜ਼ੁਰਗ ਨਜ਼ਰ ਆਏ, ਆਪਾਂ ਡਰ ਜਾਂਦੇ ਹਾਂ। ਜਿਨ੍ਹਾਂ ਨੇ ਭਾਈ ਸਾਨੂੰ ਸਾਰੀ ਉਮਰ ਪਾਲਿਆ, ਵੱਡਿਆ ਕੀਤਾ, ਤੇ ਜੇ ਸਾਨੂੰ ਸੁਪਨੇ ਵਿੱਚ ਨਜ਼ਰ ਵੀ ਆ ਜਾਂਦੇ ਆ ਸਾਡੇ ਦਾਦੇ ਪੜਦਾਦੇ, ਇਹ ਤਾਂ ਇੱਕ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਆ। ਇਹਦੇ ਵਿੱਚ ਕੀ ਅਫਸੋਸ ਕਰਨਾ? ਜਿਨ੍ਹਾਂ ਨੇ ਸਾਨੂੰ ਪਾਲਿਆ, ਜਿਨ੍ਹਾਂ ਕਰਕੇ ਸਾਡੀ ਪੀੜ੍ਹੀ ਅੱਗੇ ਵਧੀ ਆ, ਜੇ ਬਜ਼ੁਰਗ ਨਜ਼ਰ ਆਉਂਦੇ ਆ, ਵੱਡੇ ਨਜ਼ਰ ਆਉਂਦੇ ਆ, ਇਹਦੇ ਵਿੱਚ ਬੁਰਾ ਕੀ ਆ? ਕੁਝ ਵੀ ਇਹਦੇ ਵਿੱਚ ਬੁਰਾ ਨਹੀਂ। ਗੱਲ ਤਾਂ ਇਹ ਆ ਵੀ ਸਾਡੀ ਜਿਹੜੀ ਸੋਚ ਆ ਉਹ ਇੱਦਾਂ ਦੀ ਬਣ ਚੁੱਕੀ ਆ, ਅਸੀਂ ਨਕਾਰਾਤਮਕ ਸੋਚ ਵਾਲੇ ਬਣ ਚੁੱਕੇ ਹਾਂ। ਸਾਨੂੰ ਆ ਜਿਹੜੀ ਚੰਗੀ ਸੋਚ ਵੱਲ ਆਉਣਾ ਚਾਹੀਦਾ, ਕਿਉਂਕਿ ਮਿੱਟੀ ਦਾ ਜਿਹੜਾ ਹੈ ਨਾ ਪੁਤਲੇ ਹਾਂ ਅਸੀਂ, ਹਾਂ, ਪਰ ਹੰਕਾਰ ਕਰਕੇ ਬਹੁਤੀਆਂ ਚੀਜ਼ਾਂ ਵਿਗਾੜੀ ਜਾਂਦੇ ਹਾਂ, ਤਾਂ ਇਹ ਵੀ ਭਰਮ ਪੈਦਾ ਕਰੀ ਜਾਂਦੇ ਹਾਂ। ਅੱਜ ਦਾ ਬੰਦਾ ਅੰਧ ਵਿਸ਼ਵਾਸ ਦੀਆਂ ਬੇੜੀਆਂ 'ਚ ਜਕੜਿਆ ਹੋਇਆ, ਮੰਨਣ ਨੂੰ ਰਾਜੀ ਨਹੀਂ ਕਿ ਮੈਂ ਕੈਦੀ ਹਾਂ। ਹੁਣ ਕਈ ਲੋਕ ਐਸੇ ਆ ਜਿਨ੍ਹਾਂ ਨੂੰ ਮਹਾਂਪੁਰਖਾਂ ਦੇ, ਗੁਰੂ ਮਹਾਰਾਜ ਜੀ ਦੇ ਦਰਸ਼ਨ ਸੁਪਨੇ 'ਚ ਹੁੰਦੇ ਆ। ਉਹਨਾਂ ਦੀ ਭਾਵਨਾ ਹੁੰਦੀ ਆ ਵੀ ਗੁਰੂ ਸਾਹਿਬ ਸਾਨੂੰ ਦਰਸ਼ਨ ਦੇਣ, ਮਹਾਰਾਜ ਉਵੇਂ ਉਹਨਾਂ ਦੀ ਵਿਧੀ ਜਿਹੜੀ ਆ ਬਣਾ ਕੇ ਪੂਰੀ ਕਰ ਦਿੰਦੇ ਇੱਛਾ। ਗੱਲ ਇਹ ਆ ਕਿ ਜਿਹੜੀਆਂ ਚੀਜ਼ਾਂ ਕਈ ਵਾਰੀ ਅਸੀਂ ਕਰ ਨਹੀਂ ਪਾਉਂਦੇ, ਉਹ ਅਸੀਂ ਸੁਪਨੇ 'ਚ ਕਰ ਦਿੰਦੇ ਹਾਂ। ਵੀ ਅਸੀਂ ਉੱਦਾਂ ਸਾਡੀ ਇੱਕ ਪ੍ਰਬਲ ਇੱਛਾ ਹੁੰਦੀ ਆ ਵੀ ਇਹ ਕਰਨਾ ਹੀ ਕਰਨਾ। ਡਰਾਉਣੇ ਸੁਪਨੇ ਆਉਣ ਦਾ ਕਾਰਨ ਤਾਂ ਕਈ ਵਾਰੀ ਸਾਡੇ ਸੌਣ ਦਾ ਆਸਣ ਵੀ ਹੁੰਦਾ। ਬਹੁਤ ਵਾਰੀ ਜੇ ਆਸਣ ਗਲਤ ਹੋ ਜਾਵੇ ਤੇ ਅਸੀਂ ਚੰਗੀ ਤਰ੍ਹਾਂ ਆਰਾਮ ਦੇ ਨਾਲ ਨਾ ਸੌਂ ਸਕੀਏ, ਤਾਂ ਵੀ ਫਿਰ ਉਹ ਸਾਨੂੰ ਡਰਾਉਣੇ ਸੁਪਨੇ ਆਉਂਦੇ ਆ। ਇੰਨੇ ਸੁਪਨੇ ਆਉਂਦੇ ਆ ਜਿਨ੍ਹਾਂ ਵਿੱਚੋਂ ਸਾਨੂੰ ਯਾਦ ਹੀ ਨਹੀਂ ਰਹਿੰਦੇ ਕਈਆਂ ਨੂੰ ਤਾਂ।
ਕੁਝ ਲੋਕ ਆ ਜਿਨ੍ਹਾਂ ਨੂੰ ਇਹ ਸੁਪਨੇ ਯਾਦ ਰਹਿੰਦੇ ਆ। ਕਈ ਵਾਰੀ ਆਪਾਂ ਕਹਿੰਦੇ ਸੁਪਨਾ ਤਾਂ ਆਇਆ ਸੀ ਮੈਨੂੰ, ਪਰ ਇਹਨਾਂ ਚੀਜ਼ਾਂ ਨੂੰ ਮੈਂ ਯਾਦ ਨਹੀਂ ਰੱਖ ਸਕਦਾ, ਮੈਂ ਭੁੱਲ ਜਾਂਦਾ ਜਾਂ ਭੁੱਲ ਜਾਂਦੀ ਹਾਂ। ਕਿਉਂ ਨਹੀਂ ਰੱਖ ਸਕਦੇ? ਕਿਉਂਕਿ ਯਾਦ ਸ਼ਕਤੀ ਇੰਨੀ ਨਹੀਂ ਹੈਗੀ। ਅਸਲ ਵਿੱਚ ਸਾਨੂੰ ਜਿਹੜੀ ਖੁੱਲ੍ਹੀ ਅੱਖ ਦਾ ਸੁਪਨਾ, ਜਿਹੜੇ ਮਾਲਕ ਨੇ ਸਾਨੂੰ ਇੱਥੇ ਭੇਜਿਆ, ਜੈਸਾ ਸੁਪਨਾ ਰੈਨ ਕਾ ਤੈਸਾ ਇਹੋ ਸੰਸਾਰ। ਜਿਵੇਂ ਰਾਤ ਦਾ ਸੁਪਨਾ ਆਪਾਂ ਵੇਖਦੇ ਹਾਂ, ਅੱਖ ਖੁੱਲ੍ਹਦੀ ਆ ਤੇ ਸੁਪਨਾ ਟੁੱਟ ਜਾਂਦਾ। ਇੱਕ ਇਹ ਵੀ ਜਿਹੜਾ ਖੁੱਲ੍ਹੀ ਅੱਖ ਦਾ ਸੁਪਨਾ, ਇਹ ਉਦਣ ਟੁੱਟੇਗਾ, ਖਿਆਲ ਕਰਨਾ, ਜਦੋਂ ਅੱਖ ਬੰਦ ਹੋਵੇਗੀ, ਜਦੋਂ ਅੱਖਾਂ ਬੰਦ ਹੋ ਜਾਣਗੀਆਂ ਸਦਾ ਵਾਸਤੇ। ਤਾਂ ਇੱਧਰ ਗੌਰ ਮਾਰੀਏ ਆਪਾਂ, ਇੱਧਰ ਧਿਆਨ ਦਈਏ ਵੀ ਮਾਲਕ ਨੇ ਸਾਨੂੰ ਧਰਤੀ 'ਤੇ ਭੇਜਿਆ ਕੀ ਕਰਨਾ, ਕੀ ਕਰਨ ਵਾਸਤੇ ਭੇਜਿਆ ਸਾਨੂੰ ਮਾਲਕ ਨੇ, ਕਿਉਂ ਭੇਜਿਆ, ਆਏ ਕੀ ਕਰਨਾ ਤੇ ਕਰੀ ਕੀ ਜਾਂਦੇ ਆ। ਥੋੜ੍ਹਾ ਇੱਧਰ ਵੀ ਧਿਆਨ ਦਈਏ। ਕਈ ਵਾਰੀ ਆਪਾਂ ਕਹਿੰਦੇ ਹਾਂ ਸਾਨੂੰ ਬਹੁਤਾ ਪੈਸਾ ਮਿਲ ਜੇ ਫਿਰ ਸਾਡੀ ਜ਼ਿੰਦਗੀ ਠੀਕ ਹੋ ਜਾਏਗੀ, ਸਾਨੂੰ ਸੁਪਨੇ ਵਿੱਚ ਇਸ ਤਰ੍ਹਾਂ ਹੋ ਜਾਵੇ, ਜੋ ਸੁਪਨਾ ਹੋਇਆ ਦੌਲਤ ਵਾਲਾ, ਲਾਟਰੀ ਨਿਕਲੀ ਸੁਪਨੇ ਵਿੱਚ, ਬੜੇ ਖੁਸ਼ ਹੋ ਜਾਂਦੇ ਹਾਂ। ਜਿੱਦਾਂ ਦੀ ਉੱਠਣੀ ਬੈਠਣੀ ਹੋਵੇ ਸੰਗਤ ਵਿੱਚ, ਉੱਦਾਂ ਦੇ ਸੁਪਨੇ ਬੰਦੇ ਨੂੰ ਬਸ ਆਉਂਦੇ ਆ। ਗੁਰਮੁਖੋ, ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਜਿਹੜੀ ਇਹ ਜ਼ਿੰਦਗੀ ਹੈ ਵੀ ਇੱਕ ਸੁਪਨਾ ਹੀ ਆ, ਇਹ ਠੀਕ ਹੋਵੇ, ਤੁਹਾਨੂੰ ਸਿਮਰਨ ਦੇ ਨਾਲ ਜੁੜਨਾ ਚਾਹੀਦਾ, ਨਾਮ ਦੇ ਨਾਲ ਜੁੜਨਾ ਚਾਹੀਦਾ। ਜਿਹੜੇ ਬਜ਼ੁਰਗ ਨਜ਼ਰ ਆਉਂਦੇ ਆ, ਵਹਿਮ ਕਰਦੇ ਆ ਵੀ ਸਾਨੂੰ ਮਰੇ ਹੋਏ ਪ੍ਰਾਣੀ ਨਜ਼ਰ ਆਏ ਆ, ਇੱਦਾਂ ਕਿਸੇ ਨੇ ਵਹਿਮ ਕੀਤਾ, ਮਹਾਂਪੁਰਖਾਂ ਕੋਲ ਗਏ, ਬਾਬਾ ਨੰਦ ਸਿੰਘ ਜੀ ਨੇ ਆਖਿਆ ਭਾਈ ਜੇ ਬਜ਼ੁਰਗ ਨਜ਼ਰ ਆਉਂਦੇ ਆ ਤੁਹਾਨੂੰ, ਸੱਪ ਨਜ਼ਰ ਆਉਂਦੇ ਆ ਤੇ ਜੂਨਾਂ ਨਜ਼ਰ ਆਉਂਦੀਆਂ ਨੇ, ਤਾਂ ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੀ ਆ ਤੁਹਾਡੇ 'ਤੇ। ਵੀ ਦੇਖੋ ਤੁਹਾਡੀਆਂ ਜੂਨਾਂ ਕੱਟ ਰਹੇ ਆ, ਸੁਪਨੇ 'ਚ ਜੂਨਾਂ ਦਿਖਾ ਕੇ ਸੁਪਨੇ ਵਿੱਚ ਹੀ ਤੁਹਾਡਾ ਭਲਾ ਕਰੀ ਜਾਂਦੇ ਆ। ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਿਆ ਕਰੋ। ਇਹ ਸੰਸਾਰ ਵੀ ਸੁਪਨਾ ਹੀ ਆ, ਜੋ ਦੇਖ ਰਹੇ ਆ ਨਾ ਅੱਖਾਂ ਦੇ ਨਾਲ, ਸਭ ਕੁਝ ਇਹ ਸੁਪਨਾ ਹੀ ਆ। ਜਿਵੇਂ ਸੁਪਨੇ ਵਿੱਚ ਕਈ ਵਾਰੀ ਆਪਾਂ ਕਹਿੰਦੇ ਆ ਵੀ ਲੈ ਤਾਂ ਸੁਪਨਾ ਹੀ ਸੀ, ਮੈਂ ਤਾਂ ਐਵੇਂ ਹੀ ਡਰੀ ਗਿਆ। ਕਈ ਵਾਰੀ ਤਾਂ ਇੰਨਾ ਡਰਾਉਣਾ ਸੁਪਨਾ ਹੁੰਦਾ, ਆਪਾਂ ਉੱਠ ਕੇ ਕਹਿੰਦੇ ਸ਼ੁਕਰ ਆ ਇਹ ਸੁਪਨਾ ਸੀ। ਉਹ ਸਾਰੀਆਂ ਚੀਜ਼ਾਂ ਕਿਉਂ ਆਉਂਦੀਆਂ ਨੇ? ਮਨੋਵਿਗਿਆਨ ਦੇ ਕੋਈ ਹੋਰ ਪੱਖ ਆ, ਅਧਿਆਤਮ ਪੱਖ ਕੋਈ ਹੋਰ ਆ, ਕਿਉਂਕਿ ਹਰ ਚੀਜ਼ ਤੋਂ ਜਦੋਂ ਆਪਾਂ ਦ੍ਰਿਸ਼ਟੀਕੋਣ ਤੋਂ ਵੇਖਦੇ ਹਾਂ ਵੱਖਰੀ ਵੱਖਰੀ ਚੀਜ਼ ਨਜ਼ਰ ਆਉਂਦੀ ਆ। ਪਰ ਆਪਾਂ ਗੱਲ ਕਰ ਰਹੇ ਹਾਂ ਮਹਾਂਪੁਰਖਾਂ ਦੁਆਰਾ ਉਹਨਾਂ ਨੇ ਸਾਨੂੰ ਕੀ ਸਿੱਖਿਆ ਦਿੱਤੀ ਆ ਵੀ ਇਹ ਜਿਹੜੇ ਜਨਮ ਮਰਨਾ ਸਾਡੇ, ਇਹ ਕੱਟੇ ਜਾਂਦੇ ਆ ਸੁਪਨੇ ਰਾਹੀਂ, ਜੂਨਾਂ ਤੋਂ ਛੁਟਕਾਰਾ ਮਿਲ ਜਾਂਦਾ। ਕਈ ਵਾਰੀ ਗੁਰੂ ਦੀ ਕਿਰਪਾ ਹੋ ਜੇ, ਸੁਪਨੇ ਵਿੱਚ ਹੀ ਉਹ ਸਾਰੀਆਂ ਚੀਜ਼ਾਂ ਕੱਟ ਦਿੰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਗੁਰਪੂਰਾ ਜਿਹੜਾ ਸਮਰੱਥ ਆ, ਉਹ ਸਭ ਕੁਝ ਕਰ ਸਕਦਾ। ਹੁਣ ਗਰੀਬ ਦੇਸ਼ ਆ, ਉਹਨਾਂ ਦੇ ਲੋਕਾਂ ਦੇ ਸੁਪਨੇ ਕੋਈ ਹੋਰ ਆ, ਅਮੀਰ ਦੇਸ਼ ਆ, ਉਹਨਾਂ ਦੇ ਸੁਪਨੇ ਕੋਈ ਹੋਰ ਆ। ਅਤੇ ਕਈ ਵਾਰੀ ਆਪਾਂ ਹੈਰਾਨ ਹੋ ਜਾਂਦੇ ਹਾਂ। ਦੇਖੋ ਸਮੱਸਿਆ ਇਹ ਆ ਵੀ ਲੋਕਾਂ ਦੀ ਵੀ ਦੂਜਾ ਬੰਦਾ ਕਿਉਂ ਨਹੀਂ ਬਦਲਦਾ। ਸੁਪਨੇ ਜਿੰਨੇ ਮਰਜ਼ੀ ਆਪਾਂ ਨੂੰ ਚੰਗੇ ਆਈ ਜਾਣ, ਜੇ ਅਸੀਂ ਅਸਲ ਜ਼ਿੰਦਗੀ ਵਿੱਚ ਆਪਾਂ ਚੰਗੇ ਨਾ ਬਣੀਏ ਫਿਰ ਸਾਡੀ ਜ਼ਿੰਦਗੀ ਚੰਗੀ ਨਹੀਂ ਹੋ ਸਕਦੀ। ਸਮੱਸਿਆ ਸੰਸਾਰ ਨੂੰ ਸੁਧਾਰਨ ਦੀ ਨਹੀਂ, ਆਪਣੇ ਆਪ ਨੂੰ ਚੰਗੇ ਪਾਸੇ ਲਾਉਣ ਦੀ ਆ।
ਦੇਖੋ, ਆਹ ਦੁਨੀਆ ਜਿਹੜੀ ਆ, ਇਹ 4 ਦਿਨਾਂ ਦਾ ਮੇਲਾ, ਆਪਾਂ ਇੱਥੇ ਇਕੱਠੇ ਹੋਏ ਆ, 4 ਦਿਨਾਂ ਦੇ ਪ੍ਰਾਹੁਣੇ ਆ, ਮਿੱਟੀ ਦੇ ਪੁਤਲੇ ਆ। ਹੰਕਾਰ ਵਿੱਚ ਆ ਕੇ ਨਾ, ਹਉਮੈ 'ਚ ਆ ਕੇ ਬਹੁਤ ਆਪਦੇ ਆਪ ਨੂੰ ਉੱਚਾ ਕਹਾਈ ਜਾਂਦੇ ਆ, ਹੈਗੇ ਆਪਾਂ ਕੁਝ ਵੀ ਨਹੀਂ। ਮੰਨ ਲਿਆ ਆਪਦੇ ਆਪ ਨੂੰ ਵੀ ਅਸੀਂ ਬਹੁਤ ਕੁਝ ਹਾਂ, ਤੇ ਮੰਨ ਲਿਆ ਆਪਦੇ ਆਪ ਨੂੰ ਬਹੁਤ ਵੱਡੇ ਹਾਂ, ਗੁਣੀ ਗਿਆਨੀ ਹਾਂ, ਪਰ ਅਸਲ ਵਿੱਚ ਸਾਨੂੰ ਕੁਝ ਵੀ ਨਹੀਂ ਆਉਂਦਾ। ਥੋੜ੍ਹਾ ਜਿਹਾ ਅਸੀਂ ਕਈ ਵਾਰੀ ਸੇਵਾ ਦਾਨ ਪੁੰਨ ਕਰਦੇ ਹਾਂ, ਬਹੁਤ ਵੱਡਾ ਰੌਲਾ ਪਾਉਂਦੇ ਹਾਂ। ਛੋਟਾ ਜਿਹਾ ਕੋਈ ਕਾਰਜ ਕਰ ਦਈਏ, ਕਹਿੰਦੇ ਹਾਂ ਵੀ 4 ਬੰਦਿਆਂ 'ਚ ਸਾਡਾ ਨਾਂ ਹੋ ਜੇ। ਗੁਰੂ ਘਰ ਦੀ ਸੇਵਾ ਕਰਨ ਲੱਗੇ ਮਾਣ ਹੋ ਜਾਂਦਾ, ਸੂਖਮ ਹਉਮੈ ਆ ਜਾਂਦੀ ਆ। ਇਹ ਫਿਰ ਸੁਪਨਾ ਜਿਹੜਾ ਹੈ, ਜ਼ਿੰਦਗੀ ਇੱਕ ਸੁਪਨਾ ਹੀ ਆ। ਜੇ ਇਹ ਸੁਪਨਾ ਸੱਚ ਨਾ ਕਰੀਏ, ਸੱਚ ਨਾਲ ਨਾ ਜੁੜਿਆ ਜਾਵੇ ਸੁਪਨੇ ਦੇ ਵਿੱਚ, ਫਿਰ ਜ਼ਿੰਦਗੀ ਸਾਰੀ ਜਿਹੜੀ ਆ ਖੁਆਰ ਹੀ ਹੋਵੇਗੀ। ਹੁਣ ਤੁਸੀਂ ਵੇਖਿਓ ਇੱਕ ਗੱਲ, ਕਿਉਂਕਿ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਵੱਧ ਵਰਤਦੇ ਹਾਂ, ਉਹਨਾਂ ਚੀਜ਼ਾਂ ਦੀਆਂ ਉਦਾਹਰਨਾਂ ਦੇ ਕੇ ਅਸੀਂ ਵੱਧ ਸਮਝਦੇ ਹਾਂ। ਆਪਦੇ ਪੈਸਿਆਂ ਨਾਲੋਂ ਦੂਜੇ ਬੰਦੇ ਦੇ ਪੈਸੇ ਖਰਚਣੇ ਸੌਖੇ ਹੁੰਦੇ ਆ। ਆਪਣੇ ਬੱਚਿਆਂ ਨੂੰ ਜਿੰਨਾ ਵੱਧ ਪੈਸਾ ਦਓਗੇ ਓਨੇ ਨਾ ਤੇ ਉਹ ਘੱਟ ਬਚਾਉਣਗੇ, ਜਿੰਨਾ ਘੱਟ ਦਓਗੇ ਓਨੇ ਵੱਧ ਬਚਾਉਣਗੇ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਨਾ ਵੀ ਲੈ ਫਿਰ ਕੀ ਹੋ ਗਿਆ, ਸਾਡੀ ਤਾਂ ਇਕਲੌਤਾ ਪੁੱਤਰ ਆ, ਇਕਲੌਤੀ ਧੀ ਆ, ਅਸੀਂ ਕਿਹਦੇ ਵਾਸਤੇ ਕਰਨਾ, ਕਿਹਦੇ ਵਾਸਤੇ ਜੋੜਨਾ। ਤਾਂ ਗੁਰਮੁਖੋ, ਜਿਵੇਂ ਪੈਸਾ ਜੋੜਨ 'ਤੇ ਜ਼ੋਰ ਹੈ, ਨਾਮ ਦੇ ਨਾਲ ਵੀ ਬੱਚੇ ਨੂੰ ਜੋੜਨਾ ਚਾਹੀਦਾ। ਫਿਰ ਸੁਪਨੇ ਭਾਵੇਂ ਬੁਰੇ ਆਉਣ, ਜੇ ਬੱਚਾ ਨਾਮ ਦੇ ਨਾਲ ਜੁੜਿਆ ਹੋਵੇਗਾ। ਪਹਿਲੀ ਗੱਲ ਤਾਂ ਇਹ ਆ, ਜਿਹੜਾ ਰਾਤ ਨੂੰ ਕੀਰਤਨ ਸੋਹਿਲਾ ਦੀ ਬਾਣੀ ਦਾ ਪਾਠ ਪੜ੍ਹ ਕੇ ਪਵੇਗਾ ਨਾ, ਉਹਨੂੰ ਇਹੋ ਜਿਹੇ ਮੰਦੇ ਸੁਪਨੇ ਆਉਂਦੇ ਹੀ ਨਹੀਂ, bure supne ਕਦੇ। ਤੇ ਉਹਦੀ ਨੀਂਦ ਜਿਹੜੀ ਆ ਬਹੁਤ ਚੜ੍ਹਦੀ ਕਲਾ ਵਾਲੀ ਨੀਂਦ ਆਉਂਦੀ ਉਹਨੂੰ। ਕੋਈ ਸੁਪਨੇ ਬੁਰੇ ਨਹੀਂ ਆਉਂਦੇ, ਜੇ ਸੁਪਨੇ ਆਉਣਗੇ ਵੀ ਚੰਗੇ ਹੀ ਸੁਪਨੇ ਉਹਨੂੰ ਆਉਣਗੇ, ਕਿਉਂਕਿ ਹੁਣ ਰਾਤ ਨੂੰ ਵਾਹਿਗੁਰੂ ਨੂੰ ਯਾਦ ਕੀਤਾ, ਤੇ ਜਿਨ੍ਹਾਂ ਨੇ ਕਰਨੇ ਨਹੀਂ ਮਾਲਕ ਨੂੰ ਯਾਦ, ਉਹਨਾਂ ਨੂੰ ਸੁਪਨੇ ਬੁਰੇ ਆਉਣੇ ਹੀ ਆ। ਤਾਂ ਜੇ ਤੁਸੀਂ ਚਾਹੁੰਦੇ ਹੋ ਉਹਨਾਂ ਸੁਪਨਿਆਂ ਤੋਂ ਛੁਟਕਾਰਾ ਪਾਉਣਾ, ਬਾਬਾ ਨੰਦ ਸਿੰਘ ਜੀ ਦੇ ਬਚਨ ਆ ਭਾਈ, ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਕੇ ਪਾਓ। ਤੁਸੀਂ ਕਰਕੇ ਦੇਖਿਓ, ਜਦੋਂ ਸਵੇਰੇ ਅੱਖ ਖੁੱਲ੍ਹੇਗੀ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਯਾਦ ਕਰੋਗੇ, ਆਪਣੇ ਆਪ ਉਹ ਸਾਹਮਣੇ ਹੋਣਗੇ ਤੁਹਾਡੇ। ਜੇ ਰਾਤ ਨੂੰ ਸੌਣਾ ਹੀ ਚਿੰਤਾਵਾਂ ਦੇ ਵਿੱਚ ਆ, ਫਿਕਰਾਂ 'ਚ ਆ, ਝੋਰਿਆਂ 'ਚ ਆ, ਸ਼ਿਕਵਿਆਂ 'ਚ ਆ, ਫਿਰ ਸੁਪਨੇ ਵੀ ਤਾਂ ਉਹੋ ਜਿਹੇ ਹੀ ਆਉਣੇ ਹੋਏ ਨਾ। ਇਹ ਚੀਜ਼ਾਂ ਦਾ ਅਸਰ ਬਹੁਤ ਜ਼ਿਆਦਾ ਹੁੰਦਾ, ਪਰ ਆਪਾਂ ਇਹਨਾਂ ਚੀਜ਼ਾਂ 'ਤੇ ਵਿਚਾਰ ਨਹੀਂ ਕਰਦੇ। ਕਈ ਵਾਰੀ ਸੁਪਨੇ ਦੇ ਵਿੱਚ ਕਈ ਵਾਰੀ ਦੋਸ਼ ਵੀ ਸਾਡੇ 'ਤੇ ਲੱਗਦੇ ਆ। ਸੁਪਨੇ ਵਿੱਚ ਕਈ ਵਾਰੀ ਆਪਾਂ ਕਿਸੇ ਦਾ ਕਤਲ ਕਰ ਦਿੰਦੇ ਜਾਂ ਸਾਨੂੰ ਕੋਈ ਮਾਰ ਰਿਹਾ ਹੁੰਦਾ, ਸੱਪ ਨਜ਼ਰ ਆ ਗਏ, ਕੋਈ ਪੰਛੀ ਨਜ਼ਰ ਆ ਗਿਆ, ਮਰੇ ਹੋਏ ਬੰਦੇ ਨਜ਼ਰ ਆ ਗਏ, ਆਪਾਂ ਡਰ ਜਾਂਦੇ ਹਾਂ। ਦੇਖੋ, ਡਰ ਜਿਹੜਾ ਹੈ ਉਹ ਜਿਹੜੀ ਮੌਤ ਆ, ਜੇ ਆਪਾਂ ਇਹਦੀ ਗੱਲ ਕਰੀਏ, ਆਪਾਂ ਕਹਿੰਦੇ ਮੌਤ ਆ, ਮੌਤ ਦਾ ਡਰ ਜਿਹੜਾ ਹੁੰਦਾ ਹੁਣ ਕਿਹਨਾਂ ਨੂੰ ਹੁੰਦਾ? ਮੌਤ ਤੋਂ ਉਹ ਬੰਦੇ ਡਰਦੇ ਆ ਜਿਹੜੇ ਕਮਜ਼ੋਰ ਦਿਲ ਵਾਲੇ ਬੰਦੇ ਹੁੰਦੇ ਆ।
ਮੌਤ ਦਾ ਬਹਾਨਾ ਬਣਨਾ, ਮੌਤ ਸਭ ਨੂੰ ਆਉਣੀ ਆ ਤੇ ਆਉਣੀ ਇੱਕ ਵਾਰ ਹੀ ਆ, ਵਾਰ-ਵਾਰ ਤਾਂ ਆਉਣੀ ਨਹੀਂ। ਹੁਣ ਕਮਜ਼ੋਰ ਦਿਲ ਬੰਦੇ ਨੂੰ ਜ਼ਿੰਦਗੀ ਵਿੱਚ ਕਈ ਹਜ਼ਾਰ ਵਾਰ ਡਰਾਉਂਦੀ ਆ ਮੌਤ, ਤੇ ਜਿਹੜੇ ਸ਼ਬਦਾਂ ਦੀ ਕਮਾਈ ਕਰਦੇ ਆ ਉਹਨਾਂ ਦੇ ਅੰਦਰੋਂ ਇਹ ਮਿਟ ਜਾਂਦਾ ਡਰ, ਉਹਨਾਂ ਨੂੰ ਡਰ ਹੀ ਨਹੀਂ ਹੁੰਦਾ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕੀ ਆ ਇਹ, ਕੁਝ ਵੀ ਨਹੀਂ। ਤਾਂ ਗੁਰਮੁਖੋ ਚੜ੍ਹਦੀ ਕਲਾ ਵਿੱਚ ਜਿਉਣਾ ਚਾਹੀਦਾ ਸਾਨੂੰ ਸਦਾ। ਜੇ ਸੁਪਨੇ ਬੁਰੇ ਵੀ ਆਉਂਦੇ ਆ, ਕੋਈ ਗੱਲ ਨਹੀਂ, ਸੁਪਨੇ ਹੀ ਆ। ਆਪਾਂ ਇਹ ਜਿਹੜੀ ਜ਼ਿੰਦਗੀ ਸੁਪਨਾ, ਇਹਨੂੰ ਸੁਚੱਜੀ ਬਣਾਉਣ 'ਤੇ ਜ਼ੋਰ ਲਾਉਣਾ। ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸੀ, ਭਾਈ ਤੁਹਾਡਾ ਕੰਮ ਆ ਬੰਦਗੀ ਕਰਨਾ, ਬੰਦੇ ਦਾ ਕੰਮ ਆ ਬੰਦਗੀ ਕਰਨੀ, ਤੇ ਉਹਨੂੰ ਮਾਲਕ ਨੇ ਫਲ ਲਾਉਣਾ ਹੁੰਦਾ ਤੇ ਉਹ ਜਦੋਂ ਮਰਜ਼ੀ ਲਾ ਦੇਵੇ, ਉਹਦੀ ਕਿਰਪਾ ਹੋ ਜਾਂਦੀ। ਕਈ ਵਾਰੀ ਕੁਝ ਪੌਦੇ ਇਹੋ ਜਿਹੇ ਆ ਜਿਨ੍ਹਾਂ ਨੂੰ ਲੇਟ ਜਿਹੜਾ ਹੈ ਫਲ ਲੱਗਦਾ। ਇਮਲੀ, ਹੁਣ ਇਮਲੀ ਦਾ ਬੂਟਾ, ਇਮਲੀ ਦਾ ਪੌਦਾ, ਉਹਨੂੰ ਬਹੁਤ ਲੰਮਾ ਸਮਾਂ ਗੁਜ਼ਰਨਾ ਪੈਂਦਾ, ਫਿਰ ਜਾ ਕੇ 40 ਸਾਲ ਬਾਅਦ ਉਹਨੂੰ ਫਲ ਲੱਗਦਾ। ਕਈ ਇਹੋ ਜਿਹੇ ਦਰੱਖਤ ਆ ਜਿਨ੍ਹਾਂ ਨੂੰ ਛੇਤੀ ਫਲ ਲੱਗਦਾ। ਤਾਂ ਇੱਦਾਂ ਆਪਾਂ ਆਪਣੀ ਜ਼ਿੰਦਗੀ ਸਮਝਣੀ ਆ। ਆਪਾਂ ਧਿਆਨ ਦੇਣਾ ਬਾਣੀ ਪੜ੍ਹਨ 'ਤੇ, ਵਾਹਿਗੁਰੂ ਮੰਤਰ ਦਾ ਅਭਿਆਸ ਕਰਨ 'ਤੇ। ਫਿਰ ਜਿਹੜੇ ਸੁਪਨੇ ਆਉਣਗੇ ਵੀ ਤੁਹਾਨੂੰ ਕਾਹਦੀ ਫਿਕਰ, ਜਿਹਦਾ ਨਾਮ ਜਪਦੇ ਉਹਨੇ ਸੁਪਨੇ 'ਚ ਤੁਹਾਡਾ ਸਭ ਕੁਝ ਠੀਕ ਕਰ ਦੇਣਾ। ਅਤੇ ਸਾਨੂੰ ਅਸਲ ਵਿੱਚ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਬਜਾਏ ਨਾਮ ਜਪਣਾ ਚਾਹੀਦਾ ਸੀ। ਸੁਪਨੇ 'ਚ ਸਾਨੂੰ ਆਹ ਦਿਸਿਆ ਜੀ, ਆਹ ਦਿਸਿਆ, ਭਾਈ ਇਹਨਾਂ ਚੀਜ਼ਾਂ ਤੋਂ ਡਰਨ ਦਾ ਕੋਈ ਲਾਭ ਨਹੀਂ। ਤੁਸੀਂ ਭਾਈ ਆਪਦੇ ਨਾਮ ਦੀ ਕਮਾਈ ਕਰੋ। ਸੁਪਨੇ ਕੀ ਆ ਰਹੇ ਆ, ਕਿਵੇਂ ਆ ਰਹੇ, ਕਿੱਦਾਂ ਦੇ ਆ ਰਹੇ ਆ, ਆਈ ਜਾਣ ਦਿਓ, ਆਪੇ ਸਭ ਕੁਝ ਠੀਕ ਹੋ ਜਾਏਗਾ। ਬੰਦਾ ਅਸਲ ਵਿੱਚ ਉਹ ਕਰਦਾ ਹੀ ਨਹੀਂ ਜੋ ਧਰਤੀ 'ਤੇ ਕਰਨ ਆਇਆ। ਦੁਖਾਂਤ ਦੀ ਗੱਲ ਤਾਂ ਇਹੀ ਆ ਨਾ ਵੀ ਜਿਨ੍ਹਾਂ ਕੋਲ ਉੱਚੇ ਜੀਵਨ ਦੇ ਉਦੇਸ਼ ਨਹੀਂ ਹੁੰਦੇ, ਉਹ ਕੁਝ ਹੋਰ ਹੀ ਕਰਦੇ ਰਹਿੰਦੇ ਆ। ਉਹ ਜੋ ਕਰਨ ਆਏ ਆ, ਜਿਸ ਕਰਨ ਨੂੰ ਭੇਜਿਆ ਗਿਆ ਧਰਤੀ 'ਤੇ, ਉਹ ਤਾਂ ਅਸੀਂ ਕਰਦੇ ਹੀ ਨਹੀਂ। ਰੱਬ ਨੇ ਭੇਜਿਆ ਹੀਰਿਆਂ ਦੀ ਖਾਨ 'ਤੇ, ਕੰਕਰ ਪੱਥਰ ਇਕੱਠੇ ਕਰੀ ਜਾਂਦੇ ਆ, ਉੱਧਰੋਂ ਆਵਾਜ਼ ਪੈ ਜਾਣੀ ਆ, ਭਾਈ ਤੇਰਾ ਸਮਾਂ ਪੂਰਾ ਹੋ ਗਿਆ। ਇਹ ਇੱਕ ਖੇਡ ਆ, ਆਵਣ ਜਾਣ ਇੱਕ ਖੇਲ ਬਣਾਇਆ। ਇਹ ਸਮਾਂ ਮਿਲਿਆ ਜੀ ਸਾਨੂੰ, ਕਿਸੇ ਨੂੰ 40 ਸਾਲ, ਕਿਸੇ ਨੂੰ 50 ਸਾਲ, ਕਿਸੇ ਨੂੰ 60 ਸਾਲ, ਵੀ ਤੂੰ ਹੀਰੇ ਮਾਣਕ ਰਤਨ ਜਵਾਹਰ ਇਹ ਜੋ ਵੀ ਹਨ ਗੁਣ ਜਿਹੜੇ ਉਹਨਾਂ ਨੂੰ ਇਕੱਠੇ ਕਰਨਾ ਅਤੇ ਵਾਪਸ ਤੈਨੂੰ ਫਿਰ ਸੱਦਿਆ ਜਾਣਾ, ਤੇਰਾ ਸਮਾਂ ਵੀ ਪੂਰਾ ਹੋਣਾ। ਉੱਧਰੋਂ ਤਾਂ ਆਵਾਜ਼ ਵੱਜਣ ਵਾਲੀ ਵੀ ਭਾਈ ਤੇਰਾ ਸਮਾਂ ਪੂਰਾ ਹੋ ਗਿਆ, ਅਤੇ ਇੱਧਰ ਆਪਾਂ ਕੋਈ ਖਿਆਲ ਹੀ ਨਹੀਂ, ਸੱਚਖੰਡ ਨੂੰ ਜਾਣ ਵਾਲਾ ਰਸਤਾ ਆਪਣਾ ਸਾਫ਼ ਹੀ ਨਹੀਂ ਕੀਤਾ। ਗੁਰਮੁਖੋ ਇੱਦਾਂ ਨਹੀਂ ਕਰਨਾ ਚਾਹੀਦਾ। ਤਾਂ ਸਾਨੂੰ ਭਾਈ ਉਦੇਸ਼ ਜਿਹੜੇ ਆ, ਟੀਚੇ ਜਿਹੜੇ ਆ ਵੱਡੇ ਮਿੱਥਣੇ ਪੈਣਗੇ। ਆਖਣ ਔਖਾ ਸਾਚਾ ਨਾਉ, ਦੁਨੀਆ ਦੇ ਸਾਰੇ ਕੰਮ ਸੌਖੇ ਆ, ਸਭ ਤੋਂ ਔਖਾ ਕੰਮ ਆ ਨਾਮ ਜਪਣਾ। ਇਹ ਭਗਤ ਕਰਦੇ ਆ, ਤਾਂ ਹੀ ਉਹ ਵੱਡੇ ਆ। ਜਿਹੜਾ ਵੱਡਾ ਕੰਮ ਕਰੇ, ਔਖਾ ਕੰਮ ਕਰੇ, ਉਹਦਾ ਸਤਿਕਾਰ ਨਹੀਂ ਕਰਦੇ ਸਾਰੇ, ਤਾਂ ਹੀ ਭਗਤਾਂ ਦਾ ਸਤਿਕਾਰ ਆ। ਅੱਜ ਕੱਲ੍ਹ ਔਖਾ ਕੰਮ ਕੋਈ ਨਹੀਂ ਕਰਦਾ, ਸਾਰੇ ਸੌਖੇ ਸੌਖੇ ਕੰਮ ਕਰਕੇ ਖੁਸ਼ ਹੋ ਜਾਂਦੇ ਆ।
ਬੈਠਣਾ ਕਦੇ ਆਪਣੇ ਆਪ ਨਾਲ, ਪਤਾ ਲੱਗੇਗਾ ਕਿੰਨੀ ਵਿਚਾਰਾਂ ਦੀ ਧੂੜ ਜੰਮੀ ਪਈ ਮਨ ਦੇ ਉੱਪਰ, ਕਿੰਨੇ ਫੁਰਨਿਆਂ ਦੇ ਵੇਗ ਆ, ਕਿਵੇਂ ਆਉਣ ਵਾਲੇ ਸਮੇਂ ਦੀ ਚਿੰਤਾ 'ਚ ਮਨ ਭਟਕੀ ਜਾਂਦਾ, ਕਿਵੇਂ ਬੀਤੇ ਸਮੇਂ ਦੀਆਂ ਯਾਦਾਂ ਇਹਦੇ ਵਿੱਚ ਪਈਆਂ ਨੇ, ਕਿਹੜੇ ਸੁਪਨਿਆਂ ਦੀ ਅਸੀਂ ਗੱਲ ਕਰਦੇ ਹਾਂ ਜੀ। ਜਿਹੜਾ ਮਹਾਂਪੁਰਖਾਂ ਦੇ ਨਾਲ ਜੁੜ ਜਾਵੇਗਾ ਉਹਦੀ ਜ਼ਿੰਦਗੀ ਦਾ ਪਾਰ ਉਤਾਰਾ ਹੋ ਜਾਵੇਗਾ। ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜ ਜਾਵੇਗਾ, ਸ਼ਬਦ ਨਾਲ ਜੁੜ ਜਾਵੇਗਾ, ਉਹਦੀ ਜ਼ਿੰਦਗੀ ਦਾ ਸੁਪਨਾ ਸੱਚ ਹੋ ਜਾਵੇਗਾ, ਆਉਣ ਦਾ ਮਕਸਦ ਪੂਰਾ ਹੋ ਜਾਵੇਗਾ ਇਸ ਧਰਤੀ ਤੇ। ਕਿਹੜੇ ਸੁਪਨਿਆਂ ਦੀ ਗੱਲ ਕਰ ਰਹੇ ਹਾਂ? ਤਾਂ ਗੁਰਮੁਖੋ, ਅਸੀਂ ਉਹ ਲੋਕ ਹਾਂ ਜਿਹੜੇ ਕਿ ਸੁਣਦੇ ਵੱਧ ਹਾਂ, ਕਮਾਉਂਦੇ ਘੱਟ ਹਾਂ, ਬੋਲਦੇ ਵੀ ਵੱਧ ਹਾਂ। ਤਾਂ ਸਾਨੂੰ ਇਹ ਚੀਜ਼ਾਂ ਸਿੱਖਣੀਆਂ ਪੈਣਗੀਆਂ। ਬਾਹਰ ਨਾ ਸੌਖਾ ਨਾ ਦੁੱਖ ਆ, ਸੁੱਖ ਦੁੱਖ ਸਾਡੀ ਸੋਚ ਵਿੱਚ ਹੀ ਇੱਕ ਸੋਚ ਹੀ ਦੁੱਖ ਆ, ਸੋਚ ਹੀ ਸੁੱਖ ਆ। ਜੇ ਮੰਨ ਲਿਆ ਵੀ ਵਾਹਿਗੁਰੂ ਦਾ ਹੁਕਮ ਆ, ਜੋ ਹੋ ਰਿਹਾ ਭਗਤਾਂ ਲਈ ਦੁੱਖ ਵੀ ਸੁੱਖ ਆ। ਬਸ ਤੁਸੀਂ ਇੱਧਰ ਨਹੀਂ ਧਿਆਨ ਦੇਣਾ ਵੀ ਸੁਪਨੇ ਕਿੱਦਾਂ ਦੇ ਆ ਰਹੇ ਆ, ਤੁਸੀਂ ਬੰਦਗੀ ਵੱਲ ਧਿਆਨ ਦੇਣਾ ਹੈ। ਮਹਾਂਪੁਰਖਾਂ ਦੇ ਬਚਨ ਹੈ ਬਾਬਾ ਨੰਦ ਸਿੰਘ ਜੀ ਦੇ, ਸੁਪਨੇ ਜਿੱਦਾਂ ਦੇ ਵੀ ਆਉਂਦੇ ਆਉਣ ਦਿਓ, ਤੁਸੀਂ ਨਾਮ ਜਪਣਾ ਨਾ ਛੱਡੋ, ਤੁਸੀਂ ਹੋਰ ਨਾਮ ਜਪੋ, ਆਪੇ ਆਉਣਗੇ। ਪਹਿਲਾਂ ਮੈਲ ਜਿਹੜੀ ਆ ਬਾਹਰ ਆਉਂਦੀ, ਜਦੋਂ ਕੱਪੜਾ ਧੋਂਦੇ ਆ ਆਪੇ ਹੀ ਮੈਲ ਜਿਹੜੀ ਆ ਫਿਰ ਬਾਹਰ ਨਿਕਲ ਜਾਂਦੀ ਆ, ਕੱਪੜਾ ਉਜਲਾ ਹੋ ਜਾਂਦਾ। ਤਾਂ ਉਮੀਦ ਕਰਦਾ ਤੁਸੀਂ ਇਹ ਸਾਰੀਆਂ ਗੱਲਾਂ ਨੂੰ ਭਾਈ ਕਮਾਓਗੇ, ਕਿਉਂਕਿ ਦੇਖੋ ਜੀ, ਚੰਗੇ ਬੰਦਿਆਂ ਦਾ ਸਤਿਕਾਰ ਕਰਨਾ, ਮਹਾਂਪੁਰਖਾਂ ਦਾ ਸਤਿਕਾਰ ਕਰਨਾ, ਉਹਨਾਂ ਦਾ ਬਚਨ ਕਮਾਉਣਾ ਹੀ ਉਹਨਾਂ ਦਾ ਸਤਿਕਾਰ ਆ। ਜੇ ਅਸੀਂ ਕਹਿੰਦੇ ਹਾਂ ਵੀ ਅਸੀਂ ਬਾਬਾ ਨੰਦ ਸਿੰਘ ਜੀ ਨੂੰ ਮੰਨਦੇ ਹਾਂ ਜਾਂ ਮਹਾਂਪੁਰਖਾਂ ਨੂੰ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਭਾਈ ਜੇ ਉਹਨਾਂ ਦੇ ਬਚਨ ਮੰਨਾਂਗੇ ਤਾਂ ਹੀ ਉਹਨਾਂ ਨੂੰ ਮੰਨਦੇ ਹਾਂ। ਇਕੱਲਾ ਮੱਥਾ ਟੇਕਣ ਨਾਲ ਕੀ ਹੋਵੇਗਾ? ਸੀਸ ਨਿਵਾਇ ਕਿਆ ਥੀਐ ਜਾਂ ਹਿਰਦੇ ਕਸੁੱਧੇ ਜਾਹੇ। ਸੀਸ ਝੁਕਾਉਣ ਨਾਲ ਕੀ ਹੋ ਜਾਊਗਾ? ਜਦੋਂ ਆਪਾਂ ਗੁਰੂ ਦੀ ਮੰਨਣੀ ਨਹੀਂ, ਜਦੋਂ ਆਪਾਂ ਗੁਰੂ ਦੀ ਸੁਣਨੀ ਨਹੀਂ, ਫਿਰ ਕੀ ਫਾਇਦਾ? ਤਾਂ ਇਹ ਨਾ 7 ਵਾਰੀ ਡਿੱਗੋ, 8 ਵਾਰੀ ਉੱਠੋ, ਇਹ ਤੋਂ ਬਾਅਦ ਤੁਸੀਂ ਕਦੇ ਨਹੀਂ ਡਿੱਗੋਗੇ। ਇਹ ਇੱਕ ਫਾਰਮੂਲਾ ਹੀ ਆ, ਸਮਝੋ ਇਹਨੂੰ। 7 ਵਾਰੀ ਡਿੱਗੋ, ਨਾਮ ਨਹੀਂ ਜਪਣ ਨੂੰ ਦਿਲ ਕਰਦਾ, ਫਿਰ ਮਿਹਨਤ ਕਰੋ। ਇਹ ਵੀ ਇੱਕ ਮਿਹਨਤ ਆ, ਮਿਹਨਤ ਕਰੋ, ਮਿਹਨਤ ਕਰਨ ਦੀ ਲੋੜ ਆ। 8 ਵਾਰੀ ਉੱਠੋ, ਫਿਰ ਕਦੇ ਨਹੀਂ ਬੰਦਾ ਡਿੱਗਦਾ ਜਿਹੜਾ ਬੰਦਾ ਇਹ ਜਾਣ ਲੈਂਦਾ। ਨਿਰਾਸ਼ ਨਹੀਂ ਹੋਣਾ ਜ਼ਿੰਦਗੀ ਤੋਂ। ਤਾਂ ਆਪਾਂ ਵੇਖਦੇ ਹਾਂ, ਰਿਸ਼ਤਿਆਂ ਦੀ ਗੱਲ ਕਰੀਏ, ਕੱਚੇ ਘਰਾਂ ਵਾਂਗ ਹੁੰਦੇ, ਕੋਈ ਗੱਲ ਨਹੀਂ, ਕਈ ਵਾਰੀ ਬਾਹਲੀ ਵਾਰ ਲਿਪਣੇ ਪੈਂਦੇ ਆ। ਤਾਂ ਇਹ ਸੁਪਨੇ ਆਉਂਦੇ ਆ, ਸੁਪਨੇ ਟੁੱਟਦੇ ਵੀ ਆ, ਸੁਪਨੇ ਬਣਦੇ ਵੀ ਆ। ਇਹ ਦੁਨੀਆ ਹੀ ਸੁਪਨਾ, ਸੁਪਨਿਆਂ 'ਚ ਸੁਪਨੇ ਆ ਰਹੇ ਆ, ਆਈ ਜਾਣ ਦਿਓ। ਤਾਂ ਸੁਪਨਿਆਂ 'ਚ ਇੱਕ ਸੁਪਨਾ, ਸੁਪਨਿਆਂ 'ਚ ਇੱਕ ਸੁਪਨਾ ਬਣਾ ਲਓ ਆਪਦਾ, ਬੰਦਗੀ ਵਾਲੇ ਬੰਦੇ ਬਣਨਾ, ਉਹ ਬਣਨਾ ਜਿਹਨੂੰ ਮਿਲ ਕੇ ਵੀ ਰੱਬ ਦੀ ਯਾਦ ਆਵੇ। ਉਹਦੀ ਤਲਾਸ਼ ਕਰਨੀ ਬੰਦ ਕਰ ਦਿਓ ਵੀ ਕੋਈ ਗੁਰਮੁਖ ਮਿਲੂਗਾ, ਆਪ ਹੀ ਗੁਰਮੁਖ ਬਣ ਜਾਓ। ਇਹ ਸੁਪਨਾ ਬਣਾਓ ਆਪਦੀ ਜ਼ਿੰਦਗੀ ਦਾ। ਅਸੀਂ ਉਹ ਬਣਨਾ ਜੋ ਅਰਦਾਸ ਵਿੱਚ ਕਿਹਾ ਜਾਂਦਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹ ਬਣਨਾ, ਆਪਣੇ ਆਪ ਨੂੰ ਉੱਦਾਂ ਦੇ ਬਣਾ ਲਈਏ ਵੀ ਕੋਈ ਸਾਨੂੰ ਦੇਖੇ ਤੇ ਕਹੇ ਗੁਰਮੁਖ ਪਿਆਰਾ ਹੈ।
ਤਾਂ ਕਿਸੇ ਦੀ ਜਿਹੜੀ ਉਡੀਕ ਆ, ਕਿਸੇ ਦੀ ਅਰਦਾਸ ਆ, ਪੂਰੀ ਹੋਵੇ, ਸਾਨੂੰ ਮਿਲ ਕੇ ਐਸਾ ਆਪਣਾ ਜੀਵਨ ਬਣਾਉਣਾ ਹੈ। ਇਹ ਦੁਨੀਆ ਸ਼ਹਿਰ ਮੇਲਾ ਹੈ, 4 ਦਿਨਾਂ ਦੀ ਡੁਗਡੁਗੀ ਆ, ਵੱਜੀ ਜਾਂਦੀ ਆ, ਫਿਰ ਇੱਕ ਨਾ ਇੱਕ ਦਿਨ ਤਾਂ ਰੁਕਣੀ ਹੋਈ ਆ ਨਾ। ਇਹ ਜ਼ਿੰਦਗੀ, ਸਾਹ ਵੀ ਰੁਕਣੇ ਆ, ਚੱਲਦਾ ਦਿਲ ਵੀ ਰੁਕਣਾ, ਸਭ ਕੁਝ ਹੋਣਾ। ਥੋੜ੍ਹੇ ਨੀਵੇਂ ਹੋ ਕੇ ਜ਼ਿੰਦਗੀ ਜਿਊਈਏ। ਭੁੱਲ ਚੁੱਕ ਦੀ ਖਿਮਾ ਜੀ। ਅਤੇ ਮਹਾਂਪੁਰਖਾਂ ਦੀ ਸ਼ਾਨ ਬੜੀ ਉੱਚੀ ਸੁੱਚੀ ਹੈ। ਆਓ ਆਪਾਂ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ। ਅਤੇ ਇਹ ਜਿਹੜਾ ਸਵਾਰਥ ਆ ਸਾਡਾ, ਇਹ ਮਨ ਨੂੰ ਤਿੱਖਾ, ਅਕਲ ਨੂੰ ਖੁੰਢਾ ਕਰ ਦਿੰਦਾ। ਸਿਮਰਨ ਨੇ ਇਹਦੀ ਮੈਲ ਕੱਟਣੀ ਹੈ। ਸਿਮਰਨ ਕਰੋ, ਆਪਦੇ ਰੱਬ ਨੂੰ ਯਾਦ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।